ਗਿਰੋਹ ਸਿਟੀ ਖੰਨਾ ਦੇ ਵਿੱਚ ਅ, ਜਿਨ੍ਹਾਂ ਨੇ ਵਾਰਦਾਤ ਕੀਤੀ ਸੀਗੀ ਨੌਂ ਤਰੀਕ ਨੂੰ ਗਰਮੀਆਂ ਦੀ ਰਾਤ। ਅ, ਇੱਥੇ ਇੱਕ ਅ, ਮਹਿੰਦਰ ਸਿੰਘ ਪੁੱਤਰ ਧਰਮਪਾਲ ਸ਼ਰਾਬ ਠੇਕੇ ਦੇ ਉੱਪਰ ਇੱਕ ਐਜ਼ ਸੇਲਸਮੈਨ ਕੰਮ ਕਰਦੇ ਤੇ ਅ, ਰਾਤ ਸਾਢੇ ਬਾਰਾਂ ਇੱਕ ਦੇ ਵਿੱਚ ਇਹ ਆਪਣਾ ਸੇਲ ਦੀ ਜੋ ਜਮ੍ਹਾਂ ਰਾਸ਼ੀ ਨੂੰ ਬੈਗ ਦੇ ਵਿੱਚ ਲੈ ਕੇ ਆ ਰਹੇ ਸੀਗੇ ਤੇ ਅ, ਪੁਰਾਣਾ ਬੱਸ ਸਟੈਂਡ ਕੋਲੋਂ ਇਹਨਾਂ ਦੇ ਪਿੱਛੇ ਦੋ ਮੋਟਰਸਾਈਕਲ ਤੇ ਅ, ਪੰਜ ਤੋਂ ਛੇ ਪਰਸਨ ਸਵਾਰ ਸੀਗੇ, ਜਿਨ੍ਹਾਂ ਦੇ ਫੇਸ ਕਵਰ ਸੀਗੇ। ਉਹਨਾਂ ਨੇ ਇਹਨਾਂ ਦਾ ਪਿੱਛਾ ਕੀਤਾ ਤੇ ਪੁਰਾਣੀ ਆਬਾਦੀ ਕੋਲ ਆ ਕੇ ਅ, ਆਗੇ ਪਿੱਛੇ ਬਾਈਕਸ ਲਾ ਕੇ ਅ, ਇੱਕ ਅ, ਅ, ਤੇਜ਼ ਧਾਰ ਵਾਲੇ ਹਥਿਆਰ ਨਾਲ ਇਹਨਾਂ ਦੇ ਉੱਪਰ ਵਾਰ ਕਰਦੇ ਹੋਏ ਇਹਨਾਂ ਦੇ ਕੋਲੋਂ ਬੈਗ ਲੁੱਟ ਕੀਤੀ। ਬੈਗ ਦੇ ਵਿੱਚ ਅਠੱਤੀ ਹਜ਼ਾਰ ਰੁਪਏ ਤੇ ਉਹਨਾਂ ਦਾ ਮੋਬਾਈਲ ਫੋਨ ਸੀਗਾ ਤੇ ਇਮੀਡੀਏਟਲੀ ਐਸਪੀਡੀ ਦੇ ਅੰਡਰ ਟੀਮ ਬਣਾਈ ਗਈ, ਜਿਹਨੂੰ ਮੇਨ ਡੀਐਸਪੀ ਖੰਨਾ ਤੇ ਉਹਨਾਂ ਦੇ ਐਸਐਚਓ ਸਿਟੀ ਟੂ ਲੀਡ ਕਰ ਰਹੇ ਸੀਗੇ ਤੇ ਸੀਸੀਟੀਵੀ ਟ੍ਰੇਲ ਐਸਟੈਬਲਿਸ਼ ਕੀਤੀ ਗਈ ਤੇ ਅ, ਅ, ਇੱਕ ਟੈਕਨੀਕਲ ਐਵੀਡੈਂਸ ਨੂੰ ਵੀ ਯੂਜ਼ ਕਰਦੇ ਹੋਏ ਅਸੀਂ ਅ, ਅ, ਜੋ ਇਸ ਕੇਸ ਦੇ ਵਿੱਚ ਮੇਨ ਸਾਰੇ ਅਕਿਊਜ਼ਡ ਸੀਗੇ, ਉਹਨਾਂ ਨੂੰ ਟਰੇਸ ਵੀ ਕੀਤਾ ਗਿਆ ਤੇ ਅਰੈਸਟ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਮੇਨ ਜੋ ਅ, ਦੋਸ਼ੀ ਹੈ ਉਹ ਗੁਰਦੀਪ ਸਿੰਘ ਉਰਫ ਬੂਟਾ, ਅ, ਸੁਨੀਲ ਕੁਮਾਰ ਅ, ਅ, ਪੁੱਤਰ ਖੇਮ ਬਹਾਦਰ, ਰੂਪਚੰਦ ਤੇ ਅ, ਤੁਫੀਸ਼ ਪੁੱਤਰ ਲਾਲ ਰਾਮ, ਇਹ ਚਾਰ ਪਰਸਨ ਅਰੈਸਟ ਹੋਏ ਹੈ। ਗੁਰਦੀਪ ਸਿੰਘ ਉਰਫ ਬੂਟਾ ਦੇ ਉੱਪਰ ਪ੍ਰੀਵੀਅਸ ਵੀ ਦੋ ਹੋਰ ਚੋਰੀ ਦੇ ਮੁਕੱਦਮੇ ਦਰਜ ਨੇ, ਜੇ ਅ, ਜੋ ਮੰਡੀ ਗੋਬਿੰਦਗੜ੍ਹ ਔਰ ਐਸਏਐਸ ਨਗਰ ਵਿਖੇ ਵੀ ਉਹਨਾਂ ਨੇ ਚੋਰੀ ਕੀਤੀ ਹੈ ਤੇ ਸੁਨੀਲ ਕੁਮਾਰ ਦੇ ਉੱਪਰ ਅ, ਇਸ ਕੇਸ ਤੋਂ ਇਲਾਵਾ ਤਿੰਨ ਹੋਰ ਮੁਕੱਦਮੇ ਹੈ, ਜੋ ਅ, ਅ, ਸਰਹਿੰਦ ਤੇ ਮੰਡੀ ਗੋਬਿੰਦਗੜ੍ਹ ਏਰੀਆ ਵਿਖੇ ਵੀ ਇਹਨਾਂ ਨੇ ਚੋਰੀ ਕੀਤੀ ਹੈ ਤੇ ਜੋ ਰੂਪਚੰਦ ਹੈ, ਉਹਦੇ ਉੱਪਰ ਇੱਕ ਹੋਰ ਅ, ਅ, ਸਰਹਿੰਦ ਥਾਣੇ ਦੇ ਵਿ- ਅ, ਵਿਖੇ ਇੱਕ ਚੋਰੀ ਦਾ ਮੁਕੱਦਮਾ ਦਰਜ ਹੈ। ਤੇ ਆਹ ਵਾਲੀ ਜੋ ਗਿਰੋਹ ਹੈ, ਇਹਦੇ ਅ, ਪਰਦਾਫਾਸ਼ ਹੋਣ ਤੋਂ ਇੱਕ ਅ, ਜੋ ਮਲਟੀ ਡਿਸਟ੍ਰਿਕਟ ਦੇ ਵਿੱਚ ਇੱਕ ਅ, ਚੋਰੀ ਦੇ ਗਿਰੋਹ ਜੋ ਕੰਮ ਕਰ ਰਿਹਾ ਸੀਗਾ, ਉਹਦਾ ਟਰੇਸ ਵੀ ਹੋਇਆ, ਉਹਨਾਂ ਨੂੰ ਫੜਿਆ ਗਿਆ ਹੈ। ਇਹਨਾਂ ਦੇ ਕੋਲੋਂ ਅ, ਚੋਰੀ ਅ, ਕਰਨ ਵੇਲੇ ਜੋ ਅ, ਹਥਿਆਰ ਯੂਜ਼ ਕੀਤਾ ਗਿਆ ਸੀਗੇ, ਜੋ ਦਾ ਤੇ ਖੁਕਰੀ, ਜੋ ਇੱਕ ਨੇਪਾਲੀ ਅ, ਅ, ਹਥਿਆਰ ਹੁੰਦਾ ਹੈਗਾ ਖੁਕਰੀ, ਤੇ ਤਲਵਾਰ ਤੇ ਇੱਕ ਬਿਨਾਂ ਨੰਬਰੀ ਅ, ਮੋਟਰਸਾਈਕਲ ਬਰਾਮਦ ਹੋਈ ਹੈ।